ਕਿਸਾਨ ਵੀਰੋ, ਆਓ ਅੱਜ ਤੁਹਾਨੂੰ ਅੰਤਰ ਵਿਖਾਈਏ ਟ੍ਰੀਟਿਡ ਤੇ ਨਾਨ ਟ੍ਰੀਟਿਡ ਬੀਜ ਦਾ। ਇੱਕ ਬੰਨੇ ਛੱਤੀ ਕਿਲੋ ਲੱਗਿਆ ਇੱਕ ਕਿੱਲੇ ਦਾ ਤੇ ਇੱਕ ਬੰਨੇ ਚਾਲੀ ਕਿਲੋ ਲੱਗਿਆ ਇੱਕ ਕਿੱਲੇ ਦਾ। ਆਓ ਤੁਹਾਨੂੰ ਅੰਤਰ ਦਿਖਾਈਏ ਵੀ ਬੂਟੇ ਦੇ ਫਟਾਰੇ 'ਚ ਕੀ ਕੀ ਅੰਤਰ ਹੈ। ਜਿਹੜਾ ਟ੍ਰੀਟਿਡ ਬੀਜ ਹੈ, ਆਹ ਤੁਹਾਡੇ ਸਾਹਮਣੇ ਜੀ ਟ੍ਰੀਟਿਡ ਬੀਜ ਹੈ, ਇਹਦੀ ਇੱਕ ਇੱਕ ਨਾਲੀ ਚੋਂ ਤਿੰਨ ਤਿੰਨ ਨਾਲੀਆਂ ਨਿਕਲ ਕੇ ਆਉਂਦੀਆਂ ਨੇ ਤੇ ਫਟਾਰਾ ਇੰਨਾ ਜ਼ਬਰਦਸਤ ਹੈ ਕਿ ਜਰਮੀਨੇਸ਼ਨ ਪਾਵਰ ਇਹਦੀ ਪਚਾਨਵੇਂ ਤੋਂ ਅਠਾਨਵੇਂ ਪਰਸੈਂਟ ਜਰਮੀਨੇਸ਼ਨ ਪਾਵਰ ਹੈ ਜੀ ਇਹਦੀ। ਤੇ ਦੂਜੇ ਬੰਨੇ ਨਾਨ ਟ੍ਰੀਟਿਡ ਸੀਡ ਆ, ਆ ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਇੱਕ ਇੱਕ ਜਾਂ ਦੋ ਦੋ ਨਾਲੀਆਂ ਨੇ, ਉਹ ਦੂਜੇ ਬੰਨੇ ਤਿੰਨ ਤਿੰਨ ਨਾਲੀਆਂ ਜੇ ਟ੍ਰੀਟਿਡ ਸੀਡ ਦੀਆਂ ਜੀ। ਤੇ ਕਿਸਾਨ ਵੀਰਾਂ ਨੂੰ ਇਹੀ ਅਨੁਰੋਧ ਹੈ ਵੀ ਇੱਕ ਚੰਗੇ ਫਰਮ ਤੇ ਭਰੋਸਾ ਕੀਤਾ ਜਾਵੇ, ਇੱਕ ਚੰਗੇ ਸੀਡ ਤੇ ਭਰੋਸਾ ਕੀਤਾ ਜਾਵੇ। ਤੇ modern agri seed private limited ਪਿਛਲੇ ਅਠਾਰਾਂ ਸਾਲਾਂ ਤੋਂ ਆਪਣੀ ਸੇਵਾਵਾਂ ਨਿਭਾ ਰਿਹਾ ਨੇ ਤੇ ਆਪਾਂ ਤੁਹਾਨੂੰ ਆਉਣ ਵਾਲੀਆਂ ਹੋਰ ਵੀਡੀਓਆਂ 'ਚ ਦੱਸਾਂਗੇ ਵੀ ਕਿਵੇਂ ਆਪਾਂ ਰੈਗੂਲਰ ਵਿਜ਼ਿਟ ਰੱਖੀ ਦੀ ਆ ਫਾਰਮ ਤੇ ਜਾ ਜਾ ਕੇ, ਕਿਸਾਨ ਵੀਰਾਂ ਦੀ ਪੈਲੀਆਂ ਤੇ ਜਾ ਜਾ ਕੇ, ਤੇ ਉਹਨਾਂ ਨੂੰ ਦੱਸੀਦਾ ਵੀ ਆਹ ਦਵਾਈ ਇਸ ਟਾਈਮ ਤੇ ਜ਼ਰੂਰੀ ਆ, ਆਹ ਦਵਾਈ ਇਸ ਟਾਈਮ ਤੇ ਜ਼ਰੂਰੀ ਹੈ, ਜਿਹਦੇ ਨਾਲ ਉਹਨਾਂ ਦਾ ਝਾੜ ਵੱਧ ਤੋਂ ਵੱਧ ਆਇਆ ਹੈ। ਤੇ ਵਧੇਰੀ ਜਾਣਕਾਰੀ ਲੈਣ ਵਾਸਤੇ MODERN AGRI SEED ਦੇ ਪੇਜ ਨੂੰ ਫੋਲੋ ਕੀਤਾ ਜਾਵੇ ਇੰਸਟਾਗ੍ਰਾਮ ਵਾਲੇ ਨੂੰ, ਤੇ ਜਿੱਥੇ ਆਪਾਂ ਤੁਹਾਨੂੰ ਰੋਜ਼ਾਨਾ ਦੱਸਾਂਗੇ ਵੀ ਆਪਾਂ ਕਿਵੇਂ ਰੈਗੂਲਰ ਵਿਜ਼ਿਟ ਰੱਖੀ ਦੀ ਆ ਕਿਸਾਨਾਂ ਦੀ ਪੈਲੀਆਂ 'ਚ, ਹਰ ਇੱਕ ਟਾਈਮ ਤੇ ਜਾ ਕੇ ਉਹਨਾਂ ਨੂੰ ਸਪਰੇਅ ਦੱਸੀ ਦੀ ਆ, ਕਿਹੜੀ ਦਵਾ ਦੀ ਕਿਹੜੀ ਸਪਰੇਅ ਕਰਨੀ ਆ, ਗਰੋਥ ਵਾਲੀ ਕਿਹੜੀ ਦਵਾ ਪਾਉਣੀ ਆ, ਜਿਹਦੇ ਨਾਲ ਉਹਨਾਂ ਦਾ ਝਾੜ ਵੱਧ ਤੋਂ ਵੱਧ ਆਵੇ।